ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਸਨੌਲੀ ਵਿਖੇ ਖੜੇ ਹਾਂ ਤੇ ਦੱਸ ਦਈਏ ਕਿ ਅੱਜ ਹਲਕਾ ਵਿਧਾਇਕ ਜਿਹੜੇ ਕੁਲਜੀਤ ਸਿੰਘ ਰੰਧਾਵਾ ਹੈਗਾ, ਉਹਨਾਂ ਵੱਲੋਂ ਕਰੀਬ ਸਾਢੇ ਸੱਠ ਕਰੋੜ ਸਾਢੇ ਸੱਠ ਕਰੋੜ ਦੀ ਲਾਗਤ ਨਾਲ ਜਿਹੜਾ ਟਰੀਟਮੈਂਟ ਪਲਾਂਟ ਬਣਾਇਆ ਜਾਵੇਗਾ, ਉਸ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਦਾਅਵਾ ਕੀਤਾ ਹੈਗਾ ਕਿ ਇਹ ਟਰੀਟਮੈਂਟ ਪਲਾਂਟ ਇੱਕ ਸਾਲ ਦੇ ਵਿੱਚ ਜਿਹੜਾ ਬਣ ਕੇ ਤਿਆਰ ਹੋ ਜਾਵੇਗਾ। ਨਾਲ ਦੱਸ ਦਈਏ ਕਿ ਸਾਰੇ ਸਰਕਾਰੀ ਅਧਿਕਾਰੀ ਜਿਹੜੇ ਇੱਥੇ ਖੜੇ ਹੋਏ ਹੈਗੇ, ਉਹਨਾਂ ਨੂੰ ਸਾਫ਼ ਇੰਸਟਰਕਸ਼ਨਾਂ ਕੀਤੀਆਂ ਗਈਆਂ ਕਿ ਇਸ ਕੰਮ ਨੂੰ ਜਿਹੜਾ ਬਹੁਤ ਜਲਦੀ ਔਰ ਯੋਜਨਾਬੱਧ ਤਰੀਕੇ ਨਾਲ ਜਿਹੜਾ ਹੈਗਾ ਸਿਰੇ ਚੜਾਇਆ ਜਾਵੇ। ਦੱਸ ਦਈਏ ਕਿ ਲ- ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਇਸ ਟਾਈਮ ਸਨੌਲੀ ਤੋਂ ਦਿਖਾ ਰਹੇ, ਇੱਥੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਜਿਹੜਾ ਅੱਜ ਟਰੀਟਮੈਂਟ ਪਲਾਂਟ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਦੱਸਿਆ ਕਿ ਹਲਕੇ ਵਾਸਤੇ ਜਿਹੜਾ ਪਾਣੀ ਦੀ ਜਿਹੜੀ ਮੰਗ ਸੀਗੀ, ਨਹਿਰੀ ਪਾਣੀ ਦੀ ਜਿਹੜੀ ਮੰਗ ਹੈ, ਉਹਨੂੰ ਜਲਦ ਪੂਰਾ ਕੀਤਾ ਜਾਵੇਗਾ ਅਤੇ ਨੌ ਟਿਊਬਲਾਂ ਦਾ ਜਿਹੜਾ ਉਦਘਾਟਨ ਜਿਹੜਾ ਕੱਲ੍ਹ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਹਲਕਾ ਜ਼ੀਰਕਪੁਰ ਵਾਸਤੇ, ਜ਼ੀਰਕਪੁਰ ਏਰੀਆ ਵਾਸਤੇ ਜਿਹੜਾ ਕਰੀਬ ਵੀਹ ਅ, ਟਿਊਬਵੈੱਲ ਜਿਹੜੇ ਅਲਾਟ ਕਰ ਦਿੱਤੇ ਗਏ, ਜਿਨ੍ਹਾਂ ਦਾ ਉਦਘਾਟਨ ਕਰ ਦਿੱਤਾ ਗਿਆ ਹੈ ਔਰ ਜਲਦ ਹੀ ਜਿਹੜਾ ਹੈ ਟਿਊਬਵੈੱਲ ਲਗਾ ਕੇ ਪਾਣੀ ਦੀ ਜਿਹੜੀ ਕਿੱਲਤ ਹੈਗੀ ਉਸ ਨੂੰ ਜਲਦ ਦੂਰ ਕਰ ਦਿੱਤਾ ਜਾਵੇਗਾ। ਅੱਜ ਜਿਹੜਾ ਟਰੀਟਮੈਂਟ ਪਲਾਂਟ ਦਾ ਉਦਘਾਟਨ ਰੱਖਿਆ, ਕਿੰਨੀ ਲਾਗਤ ਹੈ ਇਹਦੇ 'ਤੇ?
ਛੋਟੇ ਵੀਰ, ਅੱਜ ਜਿਹੜਾ ਟਰੀਟਮੈਂਟ ਪਲਾਂਟ ਦਾ ਉਦਘਾਟਨ ਹੈ, ਇਹ ਸਾਢੇ ਸੱਠ ਕਰੋੜ ਦੇ ਕਰੀਬ ਇਹਦੇ ਤੇ ਖਰਚਾ ਹੋਣਾ। ਤੇ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਕਿ ਮੇਰੇ ਮੁੱਖ ਮੰਤਰੀ ਸਾਹਿਬ ਨੇ ਐਡੇ ਐਡੇ ਜਿਹੜੇ ਵੱਡੇ ਉਦਘਾਟਨ ਕਰੋੜਾਂ 'ਚ, ਸੱਠ ਕਰੋੜ, ਇੱਕ ਮੇਰੇ ਵਰਗੇ ਡਾਕੀਏ ਨੂੰ, ਕਿਸਾਨ ਪੁੱਤ ਨੂੰ ਕਿਹਾ ਯਾਰ ਤੂੰ ਜਾ ਕੇ ਉਹਦਾ ਉਦਘਾਟਨ ਕਰਕੇ, ਮੇਰੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਆਹ ਇਲਾਕਾ ਜਿਹੜਾ ਡੁੱਬਿਆ ਪਿਆ ਸੀ, ਜਿਹੜਾ ਗੰਦ ਦੇ ਨਾਲ ਜੂਝ ਰਿਹਾ ਸੀਗਾ, ਹਰ ਜਗ੍ਹਾ ਸੀਵਰੇਜ ਦਾ ਪਾਣੀ, ਗਟਰਾਂ ਦੇ ਪਾਣੀ ਸਭ ਵਿੱਚ ਮਿਕਸ ਹੋ ਕੇ ਇਹ ਲੋਕਾਂ ਦੇ ਹਾਲਾਤ ਦੇਖੇ ਕਿ ਅਰਬਾਂ ਅਰਬਾਂ ਰੁਪਈਆ ਲਾ ਕੇ ਲੋਕਾਂ ਨੇ ਇੱਥੇ ਹਾਈਟਸ ਬਣਾਈਆਂ, ਸਾਰੀ ਜ਼ਿੰਦਗੀ ਦੇ ਪੈਸੇ ਕਮਾ ਕਮਾ ਕੇ ਲੋਕਾਂ ਨੇ ਘਰ ਪਾਇਆ ਸੀਗਾ, ਲੇਕਿਨ ਇੱਥੇ ਰਹਿਣ ਕਰਕੇ ਲੋਕ ਇੰਨੇ ਦੁਖੀ ਸੀਗੇ। ਅੱਜ ਬਹੁਤ ਵੱਡੀ ਰਾਹਤ ਇਸ ਟਰੀਟਮੈਂਟ ਪਲਾਂਟ ਦੇ ਨਾਲ ਮਿਲੀ ਐਸਟੀਪੀ।
ਰੰਧਾਵਾ ਸਾਹਿਬ, ਹਮੇਸ਼ਾ ਹੀ ਆਰੋਪ ਲੱਗਦਾ ਕਿ ਨੀਂਹ ਪੱਥਰ ਰੱਖੇ ਜਾਂਦੇ ਆ ਪਰ ਕੰਮ ਨਹੀਂ ਚਾਲੂ ਹੁੰਦਾ, ਜਿੱਦਾਂ ਤੁਹਾਡੇ ਨਾਲ ਇੱਕ ਨੀਂਹ ਪੱਥਰ ਹੋਰ ਰੱਖਿਆ ਹੋਇਆ ਪਰ ਕੰਮ ਨਹੀਂ ਚਾਲੂ।
ਇਹ ਛੋਟੇ ਵੀਰ, ਆਹ ਜਿਹੜਾ ਨੀਂਹ ਪੱਥਰ ਰੱਖਿਆ ਨਾ ਜੀ, ਮਾੜੇ ਜਿਹੇ ਕੈਮਰਾ ਮਾਰੋ, ਇਹ ਦੋ ਕੁ ਮਹੀਨੇ ਪਹਿਲਾਂ ਮੈਂ ਸੀਵਰੇਜ ਵਾਲੇ ਪਾਈਪਾਂ ਦਾ ਪਾ ਕੇ ਗਿਆ ਸੀ, ਉਹ ਤਕਰੀਬਨ ਹੋ ਗਿਆ। ਉਹ ਤਾਂ ਦੂਜੇ ਲੋਕ ਨੇ ਟੋਕਰੀਆਂ ਵਾਲੇ ਜਿਹੜੇ ਸੁੱਟ ਕੇ ਡਰਾਮਾ ਕਰਦੇ ਨੇ। ਅਸੀਂ ਪਹਿਲਾਂ ਇਹਦਾ ਪਾਈਪ ਦਾ ਕੰਮ ਕਰਾਇਆ, ਜਿੰਨੇ ਤੁਹਾਡਾ ਦੂਜਾ ਵਾਟਰ ਵਾਲਾ ਜਿਹੜਾ ਬਾਰਿਸ਼ ਵਾਲਾ ਸਟੋਮ ਵਾਟਰ ਵਾਲਾ ਤੇ ਨਾਲ ਲੱਗਦੇ, ਉਸ ਤੋਂ ਬਾਅਦ ਆ ਉਦਘਾਟਨ ਕੀਤਾ। ਆਉਣ ਵਾਲੇ ਸਮੇਂ ਦੇਖੋ, ਇਹ ਸੜਕ ਸਾਡੇ ਜ਼ੀਰਕਪੁਰ ਦੀ ਜਰਨੈਲੀ ਸੜਕ ਹੋਈ।
ਰੰਧਾਵਾ ਸਾਹਿਬ, ਇੱਕ ਨਾ ਜ਼ੀਰਕਪੁਰ ਵਾਸਤੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੋ ਰਹੀ, ਇਹਦੇ ਵਾਸਤੇ ਕੁਝ ਕਰ ਹੀ ਸਰਕਾਰ ਜੀ ਆਪਣੀ?
ਆਪਾਂ ਇੱਥੇ ਲਗਭਗ ਜੀ ਕਿੰਨੇ ਕਾਕਾ ਟਿਊਬਵੈੱਲ ਲੱਗੇ ਹੈ? ਕੱਲ ਵੀ ਨੌ ਟਿਊਬਵੈੱਲਾਂ ਦੇ ਉਦਘਾਟਨ ਨੇ ਤੇ ਨੌ ਮੈਂ ਪਹਿਲਾਂ ਕਰ ਚੁੱਕਾ, ਅਠਾਰਾਂ ਟਿਊਬਵੈੱਲ ਅਸੀਂ ਡੇਢ ਸਾਲ ਚ ਅਜੇ ਦਿੱਤੇ ਆ। ਔਰ ਘੱਟੋ ਘੱਟ ਜ਼ਿਆਦਾ ਨਹੀਂ ਸੌ ਦੇ ਕਰੀਬ ਟਰਾਂਸਫਾਰਮਰ, ਜਿਹੜਾ ਸੌ ਦਾ ਸੀ ਉਹ ਦੋ ਸੌ ਕੀਤਾ, ਦੋ ਸੌ ਵਾਲਾ ਤਿੰਨ ਸੌ ਕੀਤਾ। ਉਹਦਾ ਕਾਰਨ ਕੀ ਹੈ ਕਿ ਹੈਵੀ ਪ੍ਰੈਸ਼ਰ ਹੋ ਗਿਆ ਪਬਲਿਕ ਦਾ ਇੱਥੇ, ਔਰ ਜਿਹੜੇ ਹਿਸਾਬ ਨਾਲ ਸ਼ਹਿਰ ਗਰੋ ਕਰ ਰਿਹਾ, ਇਹ ਗੁੜਗਾਵਾਂ ਬਣਨ ਜਾ ਰਿਹਾ ਹੈ। ਔਰ ਇਹ ਸਭ ਤੋਂ ਵੱਡੀ ਇਹਨਾਂ ਦਾ ਬੇੜਾ ਬਹਿ ਜੇ ਇੱਧਰ ਵਾਲਿਆਂ ਦਾ, ਨਾ ਸੀਵਰੇਜ ਨਾ ਪਾਣੀ, ਉਹ ਸੌਰੀ ਇਹਨੇ ਕੀਤਾ ਹੀ ਕੁਛ ਨਹੀਂ, ਬਸ ਹਾਂ ਲਾਲ ਨੋਟ ਤੇ ਸੋਨੇ ਦੀਆਂ ਇੱਟਾਂ ਇਕੱਠੀਆਂ ਕਰਨ ਦੇ ਲੱਗੇ ਰਹੇ। ਹੁਣ ਮੈਂ ਇਹਦੇ ਤੁਹਾਡੇ ਕੈਮਰੇ ਜ਼ਿਆਦਾ ਤਾਂ ਕਹਿਣਾ ਚੰਗਾ ਨਹੀਂ ਲੱਗਦਾ ਕਿ ਰੋਜ਼ ਇੱਕੇ ਗੱਲ ਨੂੰ ਗਾਈ ਜਾਓ। ਇਹਨਾਂ ਨੇ ਆਪਣੇ ਟਾਈਮ ਜੋ ਕੀਤਾ ਵਧੀਆ ਕੀਤਾ, ਭੁਗਤ ਰਿਹਾ ਰਿਜ਼ਲਟ, ਲੋਕਾਂ ਨੇ ਪੰਜਾਬ ਚੋਂ ਬਾਹਰ ਕਰਤਾ। ਸਾਡੇ ਵਾਲਿਆਂ ਨੂੰ ਸਾਨੂੰ ਮੌਕਾ ਦਿੱਤਾ ਸੀ, ਅਸੀਂ ਅੱਜ ਵੀ ਮੈਂ ਤੇ ਸਾਰੇ ਲੋਕਾਂ ਨੂੰ ਕਿਹਾ ਵੀ ਤੁਹਾਡੇ ਕੋਲ ਅਸੀਂ ਵੋਟ ਮੰਗਣ ਆਏ, ਅੱਜ ਸਮਾਂ ਦਿੱਤਾ ਕੰਮ ਕਰਨ ਦਾ, ਅਸੀਂ ਕੰਮ ਕਰਕੇ ਆਵਾਂਗੇ, ਸਾਡੇ ਕੰਮ ਬੋਲਣਗੇ, ਕੰਮ ਬੋਲਣਗੇ।
ਇੱਕ NK SHARMA ਜਿਹੜੇ ਸਾਬਕਾ ਵਿਧਾਇਕ, ਉਹਨਾਂ ਨੇ ਕੱਲ੍ਹ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਕਿ ਤੁਸੀਂ ਜ਼ੀਰਕਪੁਰ ਦਾ ਪੈਸਾ ਸਾਰਾ ਲੁੱਟ ਕੇ ਲਾਲੜੂ ਫੜਨਾ ਚਾਹੁੰਦੇ ਹੋ।
ਮੈਨੂੰ ਯਾਰ ਬੜਾ ਦੁੱਖ ਲੱਗਦਾ ਹੈ, NK SHARMA ਸਾਹਿਬ ਵਿਚਾਰਾ ਇੱਥੋਂ ਐਮਐਲਏ ਵੀ ਰਿਹਾ, ਇੱਥੇ ਪ੍ਰਧਾਨ ਵੀ ਰਿਹਾ। ਇਹ ਪਾਰਟ ਆਫ ਲਾਈਫ ਹੈ ਯਾਰ, ਜ਼ਿੰਦਗੀ ਦਾ ਪਾਰਟ ਹੈ ਕਿ ਇੱਕ ਐਮਐਲਏ ਜੇ ਕਿਸੇ ਜਗ੍ਹਾ ਕਹਿ ਦੇ ਯਾਰ ਚਾਰ ਰੁਪਏ ਲਾਲੜੂ ਨੂੰ ਦੇ ਦਿਓ ਜਾਂ ਡੇਰਾਬੱਸੀ ਨੂੰ ਦੇ ਦਿਓ, ਡੇਰਾਬੱਸੀ ਤੋਂ ਜ਼ੀਰਕਪੁਰ ਨੂੰ ਦੇ ਦਿਓ, ਕਿਹੜਾ ਗੁਨਾਹ ਵਾਲੀ ਗੱਲ ਹੈ? ਅਸੀਂ ਲੁੱਟ ਕੇ ਲਿਜਾਣਾ ਨਹੀਂ, ਅਸੀਂ ਲੋਕਾਂ ਦਾ ਪੈਸਾ ਲੋਕਾਂ ਤੇ ਲਾਣਾ। ਔਰ ਮੈਨੂੰ ਇਹ ਲੱਗਦਾ ਕਿ ਸ਼ਾਇਦ NK SHARMA ਜੀ ਦੇ ਦਿਮਾਗ 'ਚ ਕੋਈ ਇਹੋ ਜਿਹੀ ਗਲਤਫਹਿਮੀ ਹੈ ਵੀ ਲਾਲੜੂ ਸਾਡੇ ਡੇਰਾਬੱਸੀ ਹਲਕੇ ਦਾ ਪਾਰਟ ਨਹੀਂ ਹੈਗਾ। ਕਿਤੇ ਸ਼ਰਮਾ ਸਾਹਿਬ ਨੂੰ ਇਸ ਗੱਲ ਦਾ ਵੀ ਕਿਤੇ ਨਾ ਕਿਤੇ ਦੁੱਖ ਜਿਹਾ ਲੱਗਦਾ ਕਿ ਡੇਰਾਬੱਸੀ ਕੌਂਸਟੀਚੁਐਂਸੀ ਦਾ ਡੇਰਾਬੱਸੀ ਪਾਰਟ ਨਹੀਂ ਹੈਗਾ। ਉਹ ਕੱਲਾ ਜ਼ੀਰਕਪੁਰ ਨੂੰ ਪਾਰਟ ਨਾ ਸਮਝਣ। ਮੇਰੇ ਵਾਸਤੇ ਜ਼ੀਰਕਪੁਰ, ਡੇਰਾਬੱਸੀ, ਲਾਲੜੂ ਤੇ ਹੰਡੇਸਰਾ ਤੇ ਸੌ ਪਿੰਡ ਮੇਰਾ ਸਾਰਾ ਆਪਣਾ ਪਿੰਡ ਹੈ। ਮੈਂ ਪਿੰਡਾਂ ਔਰ ਸ਼ਹਿਰਾਂ ਦੇ ਨਾਲ ਹੈ, ਮੈਂ ਇਹੋ ਜਿਹੀ ਛੋਟੀਆਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਠੀਕ ਹੈ, ਹੁਣ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਡਿਪਟੀ ਸੀਐਮ ਬਣਾ ਕੇ ਬਿਠਾ ਤਾਂ ਦਿੱਤਾ, ਹੁਣ ਭਾਲਦੇ ਕੀ ਆ ਹੋਰ? ਜੇ ਇਹ ਚੰਗੇ ਕੰਮ ਇਹਨਾਂ ਲੋਕਾਂ ਨੇ ਦੋਵੇਂ ਪਾਰਟੀਆਂ ਨੇ ਕੀਤੇ ਹੁੰਦੇ ਤਾਂ ਅੱਜ ਉਧਰ ਬਾਨਵੇਂ ਬੈਠੇ ਨੇ, ਉਧਰ ਇੰਨੇ ਕੁ ਬੈਠੇ, ਇੰਨੇ ਕੁ।
ਅੱਜ ਦਾ ਜਿਹੜਾ ਉਦਘਾਟਨ ਕੀਤਾ, ਇਹਦਾ ਸਮਾਂ ਬੰਦ ਹੈਗਾ ਜੀ, ਕਿੰਨੇ ਚਿਰ 'ਚ ਕੰਮ ਸ਼ੁਰੂ ਹੋਏਗਾ, ਕਿੰਨੇ ਚਿਰ 'ਚ ਪੂਰਾ ਹੋਏਗਾ ਜੀ?
ਇਹ ਜੀ ਲਗਭਗ ਇੱਕ ਸਾਲ ਦੇ ਸਮੇਂ ਦੇ ਵਿੱਚ ਇਹ ਚਾਰ ਏਕੜ 'ਚ ਬਣ ਰਿਹਾ ਤੇ ਸਾਢੇ ਸੱਠ ਕਰੋੜ ਰੁਪਏ 'ਚ ਬਣ ਰਿਹਾ। ਇੱਕ ਸਾਲ ਬਾਅਦ, ਅੱਜ ਤੋਂ ਸਾਲ ਬਾਅਦ ਇੱਥੇ ਇਹਦਾ ਉਦਘਾਟਨ ਜਿਹੜਾ ਹੋਇਆ, ਇਹਨੂੰ ਜਨਤਾ ਦੇ ਸਪੁਰਦ ਕਰ ਦਿੱਤਾ ਜਾਏਗਾ।
ਰੰਧਾਵਾ ਸਾਹਿਬ, ਲਾਸਟ ਸਵਾਲ, ਇੱਕ ਨਹਿਰੀ ਪਾਣੀ ਦੀ ਬੜੀ ਮੰਗ ਕੀਤੀ ਹੈ ਤੁਸੀਂ, ਨਹਿਰੀ ਪਾਣੀ ਦੀ ਮੰਗ ਕਰ ਰਹੇ ਹੋ, ਉਮੀਦ ਹੈਗੀ ਜਲਦੀ ਆਪਾਂ ਨੂੰ ਮਿਲ ਸਕਦਾ ਨਹਿਰੀ ਪਾਣੀ ਜੀ?
ਜਿੰਨੇ ਮਰਜ਼ੀ ਕਰ ਲਓ। ਦੇਖੋ, ਆਪਾਂ ਤੀਹ ਸਾਲ ਤੋਂ ਹਲਕੇ ਦੀ ਸੇਵਾ 'ਚ ਲੱਗੇ ਹੋਏ ਸੀਗੇ। ਤੀਹ ਸਾਲਾਂ 'ਚ ਹਲਕੇ ਦੇ ਲੋਕਾਂ ਨੇ ਇੱਕ ਨਹਿਰ ਲਿਆ ਕੇ ਤੇ ਮੈਨੂੰ ਇੱਥੋਂ ਵਿਧਾਇਕ ਬਣਾਤਾ, ਤੇ ਮੈਂ ਤੀਹ ਸਾਲ ਹੋ ਗਏ ਪਾਣੀ ਦੀ ਲੜਾਈ ਲੜ ਰਿਹਾ। ਔਰ ਮੇਰਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਿੱਥੇ ਅੱਜ ਤੱਕ ਪਾਣੀ ਨਹੀਂ ਸੀ ਗਿਆ, ਟੇਲਾਂ ਤੱਕ ਪਾਣੀ ਗਿਆ, ਨਹਿਰਾਂ ਸ਼ੁਰੂ ਹੋ ਗਈਆਂ। ਮੈਨੂੰ ਉਮੀਦ ਹੈ ਇਹ ਪਾਈਪਲਾਈਨ 'ਚ ਪੈ ਗਿਆ ਸਾਰਾ ਕੁਝ, ਹੌਲੀ ਹੌਲੀ ਜ਼ੀਰਕਪੁਰ ਨੂੰ ਔਰ ਸਾਰੇ ਡੇਰਾਬੱਸੀ ਹਲਕੇ ਨੂੰ ਨਹਿਰ ਦਾ ਪਾਣੀ ਪੀਣ ਲਈ ਔਰ ਖੇਤਾਂ ਲਈ ਵਰਤਣ ਲਈ ਮਿਲੇਗਾ। ਲਾਲੜੂ, ਡੇਰਾਬੱਸੀ, ਹੰਡੇਸਰਾ ਸੌ ਦਾ ਸੌ ਪਿੰਡ, ਜੇ ਪ੍ਰਮਾਤਮਾ ਨੇ ਚਾਹਿਆ, ਮੈਂ ਕਹਿੰਦਾ ਪ੍ਰਮਾਤਮਾ ਕਰੇ ਸੀਐਮ ਸਾਹਿਬ ਦੀ ਲੰਬੀ ਉਮਰ ਹੋਏ ਔਰ ਇਸ ਤੁਹਾਡਾ ਜਿਹੜਾ ਡ੍ਰੀਮ ਪ੍ਰੋਜੈਕਟ ਹੈ ਜਲਦੀ ਪੂਰਾ ਹੋਏ। ਮੈਂ ਤਾਂ ਪਿੱਛੇ ਵੀ ਤੁਹਾਨੂੰ ਯਾਦ ਹੈ, ਮੈਂ ਤਾਂ ਐਂ ਕਰਦਾ, ਮੈਨੂੰ ਪਾਣੀ ਦੇ ਦਿਓ, ਪਾਣੀ ਦੇ ਦਿਓ, ਪੈਸੇ ਤਾਂ ਮੈਂ ਮੰਗੇ ਹੀ ਨਹੀਂ। ਮੈਂ ਤਾਂ ਕਹਿੰਦਾ ਪਾਣੀ ਦੇ ਦਿਓ ਪੀਣ ਲਈ ਲੋਕਾਂ ਨੂੰ। ਇਹਨਾਂ ਦਾ ਪਾਣੀ ਵੀ ਬਰਬਾਦ ਕਰਤਾ, ਸ਼ਾਮ ਲਾਟਾਂ ਵੇਚ ਕੇ ਵੱਡੇ ਵੱਡੇ ਉੱਤੇ ਫਲੈਟ ਬਣਾਤੇ। ਅੱਜ ਅੱਜ ਜ਼ੀਰਕਪੁਰ ਡੁੱਬਿਆ ਕਿਉਂ ਹੈ? ਕਦੀ ਆ ਭੂਕਣਾ ਇਹਨਾਂ ਦੇ ਸੰਘ 'ਚ ਦਿਆ ਕਰੋ ਵੀ ਜ਼ੀਰਕਪੁਰ ਫਲੱਡ 'ਚ ਪਿੱਛੇ ਡੁੱਬਿਆ ਕਿਉਂ ਹੈ? ਇਹਨਾਂ ਨੇ ਸ਼ਾਮ ਲਾਟਾਂ ਵੇਚ ਲੀਆਂ, ਕਬਜ਼ੇ ਕਰ ਲਏ ਜਿਹੜੇ ਕੁਦਰਤੀ ਪਾਣੀ ਦੇ ਵਹਾਅ ਸੀ। ਛੋਟੇ ਵਰਗ ਤੁਸੀਂ ਪੁੱਛਦੇ ਨਹੀਂ ਯਾਰ, ਕਿਤੇ ਨਾ ਕਿਤੇ ਪੈਂਚਰ ਹੋ ਜਾਂਦੇ ਹੋ।
ਤੁਸੀਂ ਨੇ ਸ਼੍ਰੀਮਾਨ ਸਾਹਿਬ ਤੇ ਐਮਐਲਏ ਸਾਹਿਬ ਰਹੇ ਨੇ, ਜਿਹੜੇ ਕੁਦਰਤੀ ਘੱਗਰ ਦਾ ਚੋਇਆਂ ਦੇ ਜਿਹੜੇ ਬਹਾਅ ਸੀ, ਉੱਥੇ ਤਾਂ ਵੇਚ ਕੇ ਖਾ ਗਏ, ਤੇ ਕਿਉਂ ਨਾ ਜ਼ੀਰਕਪੁਰ ਡੁੱਬੇ? ਮੈਂ ਤਾਂ ਜ਼ੀਰਕਪੁਰ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ, ਤੁਸੀਂ ਦੋ ਸਾਲ ਹੋ ਗਏ ਹਲੇ ਸਾਨੂੰ ਸਮਾਂ ਦਿੱਤਾ, ਇਹ ਧਿਆਨ ਰੱਖਿਓ, ਇੱਕ ਸਾਲ ਤੋਂ ਬਾਅਦ ਤੁਹਾਡੇ ਮੂੰਹਾਂ ਤੋਂ ਕਹਾ ਦਾਂਗੇ ਕਿ ਇਹਨਾਂ ਸਰਕਾਰਾਂ ਦਾ ਤੇ ਆਪ ਦੀ ਸਰਕਾਰ ਦਾ ਕੀ ਫਰਕ।